ਦੁਨੀਆ ਦੇ ਵੱਖ-ਵੱਖ ਹਿੱਸਿਆਂ ਵਿੱਚ ਅਜਿਹੀਆਂ ਬਹੁਤ ਸਾਰੀਆਂ ਪਰੰਪਰਾਵਾਂ ਨੇ ਜਿਨ੍ਹਾਂ ਬਾਰੇ ਜਾਣ ਕੇ ਹੈਰਾਨੀ ਹੁੰਦੀ ਆ। ਖਾਸ ਕਰਕੇ ਵਿਆਹ ਨਾਲ ਸੰਬੰਧਿਤ ਰੀਤੀ ਰਿਵਾਜ ਬਹੁਤ ਅਜੀਬ ਨੇ। ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਰਸਮ ਬਾਰੇ ਦੱਸਣ ਜਾ ਰਹੇ ਹਾਂ ਜਿਸ ਨੂੰ ਨਿਭਾਉਣਾ ਜਿਹੜਾ ਬਹੁਤ ਜ਼ਿਆਦਾ ਔਖਾ ਹੁੰਦਾ। ਦਰਅਸਲ ਦੁਨੀਆ ਵਿੱਚ ਇੱਕ ਅਜਿਹੀ ਜਗ੍ਹਾ ਜਿੱਥੇ ਵਿਆਹ ਤੋਂ ਬਾਅਦ ਲਾੜਾ ਲਾੜੀ 3 ਦਿਨ ਕਮਰੇ ਦੇ ਅੰਦਰ ਹੀ ਰਹਿੰਦੇ ਨੇ ਤਾਂ ਜੋ ਉਹ ਟਾਇਲਟ ਨਾ ਜਾ ਸਕਣ। ਦਰਅਸਲ ਇੰਡੋਨੇਸ਼ੀਆ ਅਤੇ ਮਲੇਸ਼ੀਆ ਦੇ ਜਿਹੜੇ ਬੋਰਨੀਓ ਸੂਬੇ ਵਿੱਚ ਰਹਿਣ ਵਾਲੇ ਟੈਂਗੋਗ ਕਬੀਲੇ ਦੇ ਲੋਕ ਇਸ ਅਜੀਬ ਪਰੰਪਰਾ ਦਾ ਪਾਲਣ ਕਰਦੇ ਨੇ। ਟੈਂਡੋਗ ਦਾ ਅਰਥ ਹੈ ਪਹਾੜਾਂ ਵਿੱਚ ਰਹਿਣ ਵਾਲੇ ਲੋਕ। ਇਸ ਕਬੀਲੇ ਦੇ ਲੋਕ ਕਿਸਾਨ ਨੇ ਜੋ ਖੇਤੀ ਲਈ ਸਲੈਸ਼ ਐਂਡ ਬਰਨ ਵਿਧੀ ਦੀ ਵਰਤੋਂ ਕਰਦੇ ਨੇ। ਇਸ ਰਸਮ ਬਾਰੇ ਕਈ ਮਾਨਤਾਵਾਂ ਹਨ ਜਿਸ ਕਾਰਨ ਲੋਕ ਇਸ ਨੂੰ ਨਿਭਾਉਂਦੇ ਨੇ। ਇਸ ਕਰਕੇ ਨਵਾਂ ਵਿਆਹਿਆ ਜੋੜਾ ਵਿਆਹ ਤੋਂ 3 ਦਿਨਾਂ ਬਾਅਦ ਤੱਕ ਟਾਇਲਟ ਨਹੀਂ ਜਾਂਦਾ। ਇਹ ਲੋਕ ਵਿਆਹ ਨੂੰ ਇੱਕ ਪਵਿੱਤਰ ਰਸਮ ਮੰਨਦੇ ਨੇ। ਅਜਿਹੀ ਸਥਿਤੀ ਵਿੱਚ ਜੇਕਰ ਲਾੜਾ ਲਾੜੀ ਟਾਇਲਟ ਜਾਂਦੇ ਨੇ ਤਾਂ ਉਹਨਾਂ ਦੀ ਪਵਿੱਤਰਤਾ ਭੰਗ ਹੋ ਜਾਂਦੀ ਅਤੇ ਉਹ ਅਪਵਿੱਤਰ ਹੋ ਜਾਂਦੇ ਨੇ। ਵਿਆਹ ਦੀ ਪਵਿੱਤਰਤਾ ਬਣਾਈ ਰੱਖਣ ਲਈ ਲਾੜਾ ਲਾੜੀ ਨੂੰ ਵਿਆਹ ਤੋਂ ਬਾਅਦ 3 ਦਿਨਾਂ ਤੱਕ ਟਾਇਲਟ ਜਾਣ ਦੀ ਮਨਾਹੀ ਹੈ। ਜੇਕਰ ਕੋਈ ਅਜਿਹਾ ਕਰਦਾ ਤਾਂ ਇਸ ਨੂੰ ਬੁਰਾ ਸ਼ਗਨ ਮੰਨਿਆ ਜਾਂਦਾ। ਇਹ ਯਕੀਨ ਬਣਾਉਣ ਲਈ ਕਿ ਲਾੜਾ ਲਾੜੀ ਅਜਿਹਾ ਨਾ ਕਰਨ, ਪਰਿਵਾਰਕ ਮੈਂਬਰ ਜਿਹੜਾ ਉਹਨਾਂ ਤੇ ਹਰ ਟਾਈਮ ਨਿਗਾਹਾਂ ਬਣਾਈ ਰੱਖਦੇ ਨੇ। ਕਈ ਵਾਰ ਲਾੜਾ ਲਾੜੀ ਨੂੰ 3 ਦਿਨਾਂ ਲਈ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਇੰਨਾ ਹੀ ਨਹੀਂ, ਇਹ ਰਸਮ ਨੂੰ ਕਰਨ ਦਾ ਜਿਹੜਾ ਦੂਜਾ ਕਾਰਨ ਨਵ ਵਿਆਹੇ ਜੋੜੇ ਤੇ ਜਿਹੜੀ ਲੋਕਾਂ ਦੀ ਬੁਰੀ ਨਜ਼ਰ ਹੁੰਦੀ ਆ ਉਹਨਾਂ ਤੋਂ ਬਚਾਉਣ ਲਈ ਵੀ ਕੀਤਾ ਜਾਂਦਾ। ਇਸ ਭਾਈਚਾਰੇ ਦੇ ਲੋਕਾਂ ਦੀਆਂ ਮਾਨਤਾਵਾਂ ਅਨੁਸਾਰ ਜਿੱਥੇ ਮਲ ਮੂਤਰ ਕੀਤਾ ਜਾਂਦਾ ਉੱਥੇ ਗੰਦਗੀ ਹੁੰਦੀ ਆ, ਜਿਸ ਕਾਰਨ ਉੱਥੇ ਨਕਾਰਾਤਮਕ ਊਰਜਾਵਾਂ ਰਹਿੰਦੀਆਂ ਨੇ। ਅਜਿਹੀ ਸਥਿਤੀ ਵਿੱਚ ਜੇਕਰ ਨਵਾਂ ਵਿਆਹਿਆ ਜੋੜਾ ਟਾਇਲਟ ਜਾਂਦਾ ਹੈ ਤਾਂ ਨਕਾਰਾਤਮਕ ਊਰਜਾ ਕਾਰਨ ਉਹਨਾਂ ਦੇ ਰਿਸ਼ਤੇ ਵਿੱਚ ਜਿਹੜਾ ਤਣਾਅ ਆ ਸਕਦਾ। ਇਸ ਕਬੀਲੇ ਦੇ ਲੋਕਾਂ ਵਿੱਚ ਇਸ ਪਰੰਪਰਾ ਦਾ ਬਹੁਤ ਸਖਤੀ ਨਾਲ ਜਿਹੜਾ ਪਾਲਣ ਕਰਦੇ ਨੇ। ਪਰਿਵਾਰ ਦੇ ਮੈਂਬਰ ਨਵੇਂ ਵਿਆਹੇ ਲੋਕਾਂ ਤੇ ਲਗਾਤਾਰ ਜਿਹੜੀਆਂ ਨਿਗਾਹਾਂ ਬਣਾਈ ਰੱਖਦੇ ਨੇ। ਇਹ ਯਕੀਨੀ ਬਣਾਉਣ ਲਈ ਖਾਸ ਧਿਆਨ ਰੱਖਿਆ ਜਾਂਦਾ ਕਿ ਉਹ 3 ਦਿਨਾਂ ਤੱਕ ਟਾਇਲਟ ਨਾ ਜਾ ਸਕਣ। ਲਾੜਾ ਲਾੜੀ ਨੂੰ ਬਹੁਤ ਘੱਟ ਖਾਣਾ ਦਿੱਤਾ ਜਾਂਦਾ ਤਾਂ ਜੋ ਉਹਨਾਂ ਨੂੰ ਚੱਕਰ ਨਾ ਆਉਣ। ਪਾਣੀ ਵੀ ਸੀਮਤ ਮਾਤਰਾ ਵਿੱਚ ਦਿੱਤਾ ਜਾਂਦਾ। ਇਸ ਕਬੀਲੇ ਦੇ ਲੋਕਾਂ ਦਾ ਮੰਨਣਾ ਕਿ ਇਸ ਪਰੰਪਰਾ ਦੀ ਪਾਲਣਾ ਜਿਹੜੀ ਇਸ ਰੀਤ ਦੀ ਜਿਹੜੀ ਪਾਲਣਾ ਕਰਨ ਵਾਲੇ ਜੋੜੇ ਦਾ ਜੀਵਨ ਖੁਸ਼ਹਾਲ ਹੁੰਦਾ, ਪਰ ਜੇ ਕੋਈ ਅਜਿਹਾ ਨਹੀਂ ਕਰ ਸਕਦਾ ਤਾਂ ਉਸ ਦਾ ਵਿਆਹ ਟੁੱਟ ਜਾਵੇਗਾ ਅਤੇ ਉਸ ਦੀ ਮੌਤ ਵੀ ਹੋ ਸਕਦੀ ਆ। ਤੁਹਾਨੂੰ ਦੱਸ ਦਈਏ ਕਿ ਇਹ ਅਭਿਆਸ ਬਹੁਤ ਖਤਰਨਾਕ ਆ ਕਿਉਂਕਿ ਪਿਸ਼ਾਬ ਅਤੇ ਮਲ ਨੂੰ ਇੰਨੇ ਸਮੇਂ ਤੱਕ ਰੋਕਣ ਨਾਲ ਸਰੀਰ ਤੇ ਬਹੁਤ ਬੁਰਾ ਪ੍ਰਭਾਵ ਪੈਂਦਾ, ਪਰ ਇਸ ਨਾਲ ਇਸ ਕਬੀਲੇ ਦੇ ਲੋਕਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ।